ਪੁੱਛਣਾ ਚਾਹੁੰਦਾ ਵੀ ਜੇ ਉਹੀ ਦੋ ਕਤਲ ਤੁਹਾਡੇ ਪਰਿਵਾਰ ਚੋਂ ਕੋਈ ਮੈਂਬਰ ਹੁੰਦਾ, ਕੀ ਤੁਸੀਂ ਅੰਕੜਾ ਫੇਰ ਵੀ ਇਹੀ ਵਿਧਾਨ ਸਭਾ ਦੇ ਵਿੱਚ ਦਿੰਦੇ?
ਸਤਿਕਾਰਯੋਗ ਸਰਦਾਰ ਬਲਕੌਰ ਸਿੰਘ ਜੀ, ਇਹਨਾਂ ਨੂੰ ਪੁਖਤਾ ਔਰ ਪੂਰਾ ਇਨਸਾਫ ਦਿਵਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ ਔਰ ਜੋ ਦੇਸ਼ ਵਿੱਚ ਗੈਂਗਸਟਰ ਕਲਚਰ ਜੋ ਪ੍ਰਮੋਟ ਕੀਤਾ ਬੀਜੇਪੀ ਨੇ, ਉਸ ਨੂੰ ਸਾਰੇ ਨੂੰ ਖਤਮ ਕਰਾਂਗੇ। ਬਲਤੇਜ ਪੰਨੂ ਵਰਗੇ ਨਲਾਇਕ ਪੱਤਰਕਾਰਾਂ ਨੇ ਉਸ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਉੱਤੇ ਸ਼ੇਅਰ ਕੀਤਾ। 24 ਘੰਟਿਆਂ 'ਚ ਇਹਨਾਂ ਦੇ ਪੁੱਤ ਨੂੰ ਗੈਂਗਸਟਰਾਂ ਨੇ ਮਾਰਤਾ। ਇਹਨਾਂ ਨੇ, ਆਮ ਆਦਮੀ ਪਾਰਟੀ ਨੇ 14 ਮਈ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਆ, ਜਿਸ ਨਾਲ ਪੰਜਾਬ ਦੇ ਕਿਸਾਨਾਂ ਕੋਲੋਂ 326 ਕਰੋੜ ਰੁਪਈਆ ਰਿਕਵਰ ਕਰਨ ਦਾ ਐਲਾਨ ਕੀਤਾ ਗਿਆ ਹੈ।
ਲੋਕ ਸਭਾ ਹਲਕਾ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਇੰਟਰਨੈਸ਼ਨਲ ਮਸ਼ਹੂਰ ਕਲਾਕਾਰ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ ਵੱਲੋਂ ਬਰਨਾਲਾ ਦੇ ਇੱਕ ਨਿੱਜੀ ਹੋਟਲ 'ਚ ਕਾਂਗਰਸੀ ਉਮੀਦਵਾਰਾਂ ਨੂੰ ਜਿਤਾਉਣ ਲਈ ਹਮਾਇਤ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਕਾਂਗਰਸੀ ਉਮੀਦਵਾਰ ਸੁਖਪਾਲ ਖਹਿਰਾ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਕੱਟੇ ਗਏ ਨੋਟਿਸ ਤੇ ਨਹਿਰੀ ਮਾਮਲੇ 'ਚ ਕਿਸਾਨਾਂ ਦੀ ਭਰਵਾਈ ਦਾ ਮੁੱਦਾ ਉਠਾਇਆ ਗਿਆ। ਉੱਥੇ ਹੀ ਖਹਿਰਾ ਵੱਲੋਂ ਨਹਿਰੀ ਪਟਵਾਰ ਯੂਨੀਅਨ ਦੇ ਆਗੂਆਂ ਨੂੰ ਜਾਰੀ ਕੀਤੇ ਗਏ ਨੋਟਿਸ ਦਾ ਹਵਾਲਾ ਦਿੰਦਿਆਂ ਕਿਹਾ ਕਿ ਹਰ ਕਿਸਾਨ ਦੇ ਖੇਤ ਤੱਕ ਪਾਣੀ ਪੁੱਜਾ, ਬੇਸ਼ੱਕ ਨਹੀਂ ਪੁੱਜਾ, ਪਰ ਇਸ ਨੂੰ ਮੁਕੰਮਲ ਰੂਪ ਲਿਖ ਕੇ ਭੇਜਿਆ ਜਾਵੇਗਾ। ਤਾਂ ਕਿ ਨਹਿਰੀ ਸਿੰਚਾਈ ਪਟਵਾਰ ਯੂਨੀਅਨ ਵੱਲੋਂ ਰੋਸ ਵੀ ਪ੍ਰਗਟਾਇਆ ਜਾ ਰਿਹਾ।
ਉਹ FIR ਦੇ ਵਿੱਚ, ਚਲਾਨ ਦੇ ਵਿੱਚ ਉਹਦਾ ਨਾਮ ਹੈ, ਫਿਰ ਵੀ ਉਹਦੀ ਕੋਈ ਗ੍ਰਿਫਤਾਰੀ ਨਹੀਂ ਹੈ, ਕੋਈ ਉਹਦੇ ਬਾਰੇ ਕੋਈ ਸਟੇਟਸ ਰਿਪੋਰਟ ਕਲੀਅਰ ਨਹੀਂ ਹੈ ਲੋਕਾਂ ਬਾਰੇ ਵੀ ਉਹ ਕੀ ਹੈ। ਨੰਬਰ 2 ਤੇ ਮੀਤ ਹੇਅਰ ਜੀ ਇਸ ਗੱਲ ਦਾ ਵਿਧਾਨ ਸਭਾ ਦੇ ਵਿੱਚ ਵੀ ਜ਼ਿਕਰ ਕਰਦੇ ਆ ਵੀ ਦੋ ਮਰਡਰ ਤਾਂ ਅੰਕੜੇ ਆ ਪੰਜਾਬ ਦੇ, ਤਾਂ ਫਿਰ ਦੂਜੇ ਤਾਂ ਮਾੜੇ ਇਸੇ ਕਰਕੇ ਤੁਸੀਂ ਬਦਲਤੇ ਅਕਾਲੀ ਕਾਂਗਰਸ ਤੇ ਵੀ ਦੋ ਕਤਲ ਹੁੰਦੇ ਸੀ, ਤੁਸੀਂ ਚੰਗੇ ਵੀ ਦੋ ਕਤਲ ਕਰਵਾ ਰਹੇ ਹੋ। ਦੂਜਾ ਉਹਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜੇ ਉਹੀ ਦੋ ਕਤਲ ਤੁਹਾਡੇ ਪਰਿਵਾਰ ਚੋਂ ਕੋਈ ਮੈਂਬਰ ਹੁੰਦਾ, ਕੀ ਤੁਸੀਂ ਅੰਕੜਾ ਫੇਰ ਵੀ ਇਹੀ ਵਿਧਾਨ ਸਭਾ ਦੇ ਵਿੱਚ ਦਿੰਦੇ? ਔਰ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੈ, ਉਹ ਇੰਟਰਨੈਸ਼ਨਲ ਸੈਲੀਬ੍ਰਿਟੀ ਸੀ, ਉਹ ਕੋਈ ਆਮ ਸਧਾਰਨ ਨਾਗਰਿਕ ਨਹੀਂ ਸੀ ਇੱਥੋਂ ਦਾ। ਉਹਨੂੰ ਵਿਸ਼ਵ ਭਰ ਦੇ ਵਿੱਚ ਕੱਲ੍ਹ ਤੁਸੀਂ ਦੇਖਿਆ ਹੋਊਗਾ, ਕੱਲ੍ਹ ਮੇਰੇ ਕੋਲ ਬਰਮਿੰਘਮ ਤੋਂ ਇੱਕ ਟੂਰ ਆਇਆ ਜਿਹਦੇ ਵਿੱਚ ਲੋਕ, ਕਾਲੇ ਲੋਕਾਂ ਦੀ ਜਿਹੜੀ ਕਮਿਊਨਿਟੀ ਹੈ, ਉਹਨਾਂ ਨੇ ਵੀ ਕਿਹਾ ਵੀ ਸਾਡੀ ਕਮਿਊਨਿਟੀ ਦੇ ਵਿੱਚ ਸਿੱਧੂ ਦਾ ਬਹੁਤ ਸਤਿਕਾਰ ਹੈ, ਤੁਸੀਂ ਇੱਕ ਇੰਨਾ ਵੱਡਾ ਚਿਹਰਾ ਮਾਰਿਆ ਸੰਸਾਰ ਦਾ, ਤੇ ਅਸੀਂ ਭਟਕਦੇ ਫਿਰਦੇ ਹਾਂ ਕੇਸ ਚਲਾਉਣ ਵਾਸਤੇ।
ਨਹੀਂ, ਮੀਤ ਯਾਰ ਜੀਵਨ ਜੋਤ ਨੂੰ ਨਾਲ ਲਈ ਫਿਰਦਾ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਉਹ ਦੁੱਖ ਦਾ ਪ੍ਰਗਟਾਵਾ ਇਸ ਲਈ ਦੁਖੀ ਹੁੰਦਾ, ਇਸ ਕਰਕੇ ਮੈਂ ਨਹੀਂ, ਮੈਂ ਘਰੇ ਬੈਠਾ ਸੀ। ਮੈਂ ਜਦੋਂ ਇਹਨਾਂ ਦੀਆਂ ਇਹ ਕਰਤੂਤਾਂ ਵੇਖੀਆਂ ਵੀ ਇਸ ਕਦਰ ਤੱਕ ਇਕੱਲਾ ਜੀ ਮੀਤ ਹੇਅਰ ਨਹੀਂ, ਅਕਾਲੀ ਕੈਂਡੀਡੇਟ ਵੀ ਜਿਨ੍ਹਾਂ ਨੂੰ ਮੈਂ 4 ਬੰਦੇ ਨੋਮੀਨੇਟ ਕਰਕੇ ਸਿੱਟ ਦੇ ਸਾਹਮਣੇ ਦੇ ਚੁੱਕੇ ਹਾਂ, ਉਹ ਵੀ ਆਪਣੇ ਅਕਾਲੀ ਦਲ ਦੇ ਕੰਪੇਨ ਕਰ ਰਹੇ ਨੇ ਅੱਗੇ। ਤਾਂ ਫਿਰ ਮੈਨੂੰ ਦੇਖਿਆ ਵੀ ਮੈਂ ਘਰੇ ਬੈਠਾ ਕਿਉਂ ਕਰਾਂ, ਮੈਂ ਵੀ ਕਿਸੇ ਧਰਨੇ ਨਾਲ ਕਿਉਂ ਨਾ ਜਾਵਾਂ।
ਅੱਜ ਤੁਸੀਂ ਸੁਖਪਾਲ ਸਿੰਘ ਖਹਿਰਾ ਦੀ ਸਪੋਰਟ ਤੇ ਆਏ ਹੋ ਸਿੱਧੇ ਤੌਰ ਤੇ। ਸਿੱਧੂ ਮੂਸੇਵਾਲਾ ਦੇ ਫੈਨ ਜਿਹੜੇ ਹੈਗੇ ਨੇ ਸਾਰੇ ਹਲਕੇ 'ਚ ਇੱਥੇ ਕਾਫੀ ਵੱਡੀ ਗਿਣਤੀ 'ਚ ਨੇ, ਉਹਨਾਂ ਨੂੰ ਸਿੱਧੇ ਤੌਰ ਤੇ ਕੀ ਪੈਗਾਮ ਦੇਣਾ ਚਾਹੋਗੇ ਲੋਕ ਸਭਾ ਚੋਣਾਂ ਦੇ ਸੰਦਰਭ 'ਚ?
ਦੇਖੋ ਜੀ, ਉਹਨਾਂ ਨੂੰ ਮੈਂ ਪੈਗਾਮ ਦੇਵਾਂ ਚਾਹੇ ਨਾ ਦੇਵਾਂ, ਉਹਨਾਂ ਨੂੰ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਉਹ ਮੇਰੇ ਸ਼ਕਲ ਤੋਂ ਮੇਰੀ ਤੜਕੇ ਵੇਖ ਲੈਂਦੇ ਬਾਪੂ ਕਿਸੇ ਮੁਸੀਬਤ ਦੇ ਵਿੱਚ ਹੈ। ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਮੈਂ ਕੀ ਚਾਹੁੰਦਾ, ਉਹਨਾਂ ਨੂੰ ਸਭ ਪਤਾ ਹੈ।
ਗਲ ਤੱਕ ਭਰੇ ਹੋਏ ਹਾਂ ਅਸੀਂ ਸਾਰੇ, ਪਰੰਤੂ ਸਬਰ ਹੈ, ਸਾਡੀ ਕੋਈ ਪੇਸ਼ ਨਹੀਂ ਜਾ ਰਹੀ। ਜਿੰਨਾ ਧੱਕਾ ਸਾਡੇ ਨਾਲ ਇਹ ਗੌਰਮੈਂਟ ਨੇ ਕੀਤਾ ਹੈ, ਸਾਡੀ ਜਾਇਜ਼ ਗੱਲ ਵੀ ਨਹੀਂ ਸੁਣੀ ਗਈ। ਹੁਣ ਤੁਸੀਂ ਦੱਸੋ, ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਨੂੰ, ਕੀ ਇਹਨਾਂ ਦੀ ਸਰਕਾਰ ਹੈ? ਬੰਦਾ ਤਾਂ ਉਹ ਕੈਨੇਡਾ ਵੀ ਚਲਾ ਗਿਆ ਜਿਹਨੇ ਵੀਡੀਓ ਬਣਾਈ ਹੈ। ਮੈਂ ਤੁਹਾਨੂੰ ਇੰਸਪੈਕਟਰ ਦਾ ਨਾਮ ਤੱਕ ਦੱਸ ਸਕਦਾ, ਮੈਨੂੰ ਇੱਕ ਸਧਾਰਨ ਵਿਅਕਤੀ ਨੂੰ ਸਾਰਾ ਕੁਝ ਪਤਾ ਹੈ, ਸਰਕਾਰ ਦੀ ਸਿੱਟ ਨੂੰ ਪਤਾ ਨਹੀਂ ਲੱਗਦਾ। ਬਠਿੰਡਾ ਜੇਲ੍ਹ ਦੇ ਵਿੱਚ ਸੁਖਦੇਵ ਸਿੰਘ ਰਾਜਪੂਤ ਨੂੰ ਮਾਰਨ ਦੀ ਯੋਜਨਾ ਬਣਾਈ ਜਾ ਰਹੀ ਹੈ, ਉਹ ਤਾਂ ਪੰਜਾਬ ਪੁਲਿਸ ਨੂੰ ਇੱਕ ਮਿੰਟ 'ਚ ਪਤਾ ਲੱਗ ਗਿਆ ਵੀ ਯੋਜਨਾ ਘੜੀ ਜਾ ਰਹੀ ਹੈ, ਗੈਂਗਸਟਰ ਆਹ ਗੱਲ ਕਰਦੇ ਆ। ਮੇਰੇ ਪੁੱਤ ਦੀ ਯੋਜਨਾ ਦਾ ਕਿਸੇ ਨੂੰ ਪਤਾ ਨਹੀਂ ਲੱਗਿਆ।
ਰੋਸ਼ਨ ਸਿੰਘ ਜੀ,
1.5 ਘੰਟਾ ਮੇਰੇ ਪੁੱਤ ਦਾ ਮਰਡਰ ਹੋਣ ਤੋਂ 1.5 ਘੰਟਾ, 5:15 ਵਜੇ ਘਟਨਾ ਹੁੰਦੀ ਹੈ, 7:30 ਵਜੇ ਤੱਕ ਪੁਲਿਸ ਨਾਕਾ ਨਹੀਂ ਲੱਗਿਆ ਮਾਨਸਾ ਜ਼ਿਲ੍ਹੇ ਦੇ ਵਿੱਚ। 1.5 ਘੰਟਾ ਖਿਆਲੇ ਦੇ ਵਾਟਰ ਬਾਕਸ ਦੇ ਉੱਤੇ ਗੱਡੀ ਰੋਕ ਕੇ ਬੈਠੇ ਰਹੇ ਨੇ ਆਰਾਮ ਨਾਲ ਉਹਨਾਂ ਨੇ, ਕਿਉਂਕਿ ਸ਼ੁਭਦੀਪ ਨੇ ਟੱਕਰਾਂ ਮਾਰੀਆਂ ਸੀ ਦੋਨੇ ਕਾਰਾਂ ਨੂੰ। ਉਹਨਾਂ ਦੀਆਂ ਤਾਕੀਆਂ ਬੰਦ ਨਹੀਂ ਹੁੰਦੀਆਂ ਸੀਗੀਆਂ, ਨਾ ਜਿਹੜੀ ਕਾਰ ਸੀ ਉਹਦੀਆਂ ਹੁੰਦੀਆਂ ਸੀ, ਨਾ ਬਲੈਰੋ ਦੀਆਂ ਹੁੰਦੀਆਂ ਸੀ। ਫਿਰ ਉਹਨਾਂ ਨੇ ਉਹ ਗੱਡੀ ਉੱਥੇ ਰੋਕੀ, ਹੋਰ ਇੱਕ ਆਲਟੋ ਖੋਹੀ। ਇੰਨਾ ਟਾਈਮ ਮੇਰਾ ਇੱਕ ਮਿੱਤਰ ਨੇ ਖਿਆਲੇ ਦੇ ਪੰਚਾਇਤ ਸੈਕਟਰੀ ਨੇ, ਉਹ ਆਏ ਉਹਨਾਂ ਕੋਲੇ ਮੋਟਰਸਾਈਕਲ ਲੈ ਕੇ, ਯਾਰ ਬੰਦੇ ਜਿਹੜੇ ਉਹਦੇ ਦੋਸ਼ੀ ਨੇ ਉੱਥੇ ਫਲਾਨੀ ਜਗ੍ਹਾ ਤੇ ਬੈਠੇ, ਫੜ ਲਓ। ਤੇ ਖਿਆਲਾ ਚੌਂਕ ਦੇ ਵਿੱਚ ਜਿਹੜਾ ਉੱਥੇ ਪੁਲਿਸ ਬਹਿੰਦੀ ਹੈ, ਉਹਨਾਂ ਨੂੰ ਦੱਸ ਕੇ ਆਏ, ਪਰੰਤੂ ਉਹ ਕਹਿੰਦੇ ਜੀ ਫੋਰਸ ਹੋਰ ਆ ਜਾਂਦੇ, ਫੇਰ ਫੜਾਂਗੇ। ਕੋਈ ਬੰਦਾ ਗਿਆ ਨਹੀਂ।
ਬਲਕੌਰ ਸਿੰਘ ਜੀ, ਖਹਿਰਾ ਸਾਹਿਬ ਜਦੋਂ ਜਿੱਤਦੇ ਨੇ ਤਾਂ ਇਹਨਾਂ ਦੀ ਵੋਟ ਆਲ ਇੰਡੀਆ ਨੂੰ ਜਾਊਗੀ ਤੇ ਆਲ ਇੰਡੀਆ ਦੇ ਵਿੱਚ ਗਠਬੰਧਨ ਚ ਆਮ ਆਦਮੀ ਪਾਰਟੀ ਵੀ ਸ਼ਾਮਲ ਆ।
ਦੇਖੋ ਜੀ, ਮੇਰੇ ਖਿਆਲ ਆਮ ਆਦਮੀ ਨਾਲ ਮੇਰਾ ਕੋਈ ਵੱਟ ਦਾ ਰੌਲਾ ਨਹੀਂ ਕਿਸੇ ਗੱਲ ਦਾ। ਜੇ ਉਹ ਕਿਸੇ ਗੱਲ ਨਾਲ ਸਾਡੇ ਨਾਲ ਮਿਲ ਕੇ ਮੈਂ ਮੇਰੀ ਜਸਟਿਸ ਦੀ ਗੱਲ ਹੀ ਢੰਗ ਨਾਲ ਕਰ ਦੇਣ, ਮੇਰੀ ਕੇਸ ਹੀ ਸਹੀ ਢੰਗ ਨਾਲ ਚਲਵਾ ਦੇਣ, ਫਾਸਟ ਟਰੈਕ ਕੋਰਟ ਤੇ ਚਲਾ ਦੇਣ, ਮੇਰਾ ਕੀ ਇਤਰਾਜ਼ ਆਮ ਪਾਰਟੀ ਨਾਲ? ਮੈਂ ਤਾਂ ਇੱਕ ਪੀੜਤ ਵਿਅਕਤੀ ਹਾਂ, ਮੈਨੂੰ ਤਾਂ ਰੋਲਿਆ ਜਾ ਰਿਹਾ ਹੈ। ਜਦੋਂ ਗੱਲ ਨਹੀਂ ਸੁਣਦੇ ਤਾਂ ਹਾਰ ਕੇ ਮੈਂ ਤਾਂ ਫਿਰ ਕੰਮ ਕਰਨਾ ਹੀ ਆਪਣਾ।
ਰੋਸ਼ਨ ਜੀ, ਜਿਵੇਂ ਖਹਿਰਾ ਸਾਹਿਬ ਅੱਜ ਤੁਸੀਂ ਇਹਨਾਂ ਦੇ ਹੱਕ 'ਚ ਆਏ ਹੋ ਤੇ ਵੱਖ-ਵੱਖ ਪਾਰਟੀਆਂ ਵੀ ਸਿੱਧੂ ਮੂਸੇਵਾਲੇ ਦਾ ਨਾਂ ਲੈ ਕੇ ਪ੍ਰਚਾਰ ਕਰ ਰਹੇ ਨੇ ਇਨਸਾਫ ਦੇ ਮੁੱਦੇ ਨੂੰ ਲੈ ਕੇ। ਆਪਾਂ ਇੰਡਸਟਰੀ ਦਾ ਆਪਾਂ ਕਾਪੀਰਾਈਟ ਕਹਿੰਦੇ, ਇਸ ਚੀਜ਼ ਨੂੰ ਕਿਵੇਂ ਕਵਾਂਗੇ?
ਦੇਖੋ ਜੀ, ਮੈਂ ਸ਼ੁਰੂ ਤੋਂ 75 ਤੋਂ ਮੈਨੂੰ ਸੁਰਤ ਹੈ, ਵੋਟ ਪਾਉਣ ਲੱਗਿਆ ਸੀ ਮੈਂ ਬਚਪਨ ਤੋਂ। ਮੈਂ ਉਦੋਂ ਦਾ ਕਾਂਗਰਸ ਪਾਰਟੀ ਨਾਲ, ਮੇਰੇ ਬੇਟੇ ਨੇ ਇਲੈਕਸ਼ਨ ਲੜੀ, ਕਾਂਗਰਸ ਪਾਰਟੀ ਨਾਲ ਲੜੀ। ਤਾਂ ਮੈਂ ਕੋਈ ਲੁਕਾਉਣਾ ਨਹੀਂ ਚਾਹੁੰਦਾ, ਕੋਈ ਮੈਂ ਡਬਲ ਮਾਈਂਡ ਨਹੀਂ ਹੈ, ਕੋਈ ਮੈਂ ਭੁਲੇਖੇ 'ਚ ਨਹੀਂ ਕਿਸੇ ਨੂੰ ਰੱਖਣਾ ਚਾਹੁੰਦਾ। ਮੈਂ ਸ਼ੁਰੂ ਤੋਂ ਇਹ ਗੱਲ ਕਹਿੰਦਾ, ਮੈਂ ਇੱਕ ਕਾਂਗਰਸੀ ਹਾਂ ਔਰ ਕਾਂਗਰਸ ਦੇ ਮੈਂ।
ਤਾਂ ਆਪਣੇ ਸਤਿਕਾਰਯੋਗ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ ਦਾ ਸੰਗਰੂਰ ਪਹੁੰਚਣ ਤੇ, ਸਾਡੀ ਹਮਾਇਤ ਕਰਨ ਤੇ, ਬਲਕਿ ਨਾ ਸਿਰਫ ਸੰਗਰੂਰ ਦੀ ਸੀਟ ਤੇ ਬਲਕਿ ਸਮੁੱਚੇ ਪੰਜਾਬ ਦੇ ਕਾਂਗਰਸ ਦੀਆਂ ਬਠਿੰਡਾ ਆਦਿ, ਲੁਧਿਆਣਾ, ਗੁਰਦਾਸਪੁਰ ਸਾਰੀਆਂ ਸੀਟਾਂ ਤੇ ਸਪੋਰਟ ਕਰਨ ਦਾ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਹਾਲਾਂਕਿ ਇਹ ਬਹੁਤ ਪੀੜਤ ਨੇ, ਇਹਨਾਂ ਦੀ ਸਥਿਤੀ ਵਿੱਚ ਕੋਈ ਹੋਰ ਵਿਅਕਤੀ ਹੁੰਦਾ ਤਾਂ ਸ਼ਾਇਦ ਉਹਦੇ ਲਈ ਉੱਠਣਾ ਵੀ ਬਹੁਤ ਮੁਸ਼ਕਲ, ਲੇਕਿਨ ਇਹਨਾਂ ਨੇ ਆਪਣੇ ਪੁੱਤ ਦੀ ਯਾਦ ਨੂੰ ਆਪਣੇ ਦਿਲ ਨਾਲ ਰੱਖ ਕੇ ਆਪਣੇ ਸੂਬੇ ਦੇ ਵਾਸਤੇ ਜੋ ਲੜਾਈ ਲੜੀ ਆ ਪਿਛਲੇ 2 ਸਾਲਾਂ 'ਚ, ਜੋ ਇਹਨਾਂ ਦੇ ਅੰਦਰ ਗਹਿਰੇ ਜ਼ਖਮ ਨੇ, ਉਹ ਸ਼ਾਇਦ ਉਹ ਇਹ ਤੇ ਇਹਨਾਂ ਦੇ ਘਰੋਂ ਧਰਮ ਪਤਨੀ ਸਾਡੀ ਭੈਣ ਚਰਨ ਕੌਰ ਹੀ ਸਮਝ ਸਕਦੇ ਨੇ। ਇਸ ਕਰਕੇ ਮੈਂ ਇਹਨਾਂ ਦਾ ਮਸ਼ਕੂਰ ਹਾਂ, ਸ਼ੁਕਰਗੁਜ਼ਾਰ ਹਾਂ ਔਰ ਇਹੀ ਮੈਂ ਵਾਅਦਾ ਕਰ ਸਕਦਾ ਕਿ ਪ੍ਰਮਾਤਮਾ ਈਸ਼ਵਰ ਵਾਹਿਗੁਰੂ ਕਰੇ ਕਿ ਇੰਡੀਆ ਅਲਾਇੰਸ ਦੀ ਗਵਰਨਮੈਂਟ ਬਣੇ ਇਸ ਦੇਸ਼ ਦੇ ਵਿੱਚ ਅਸੀਂ ਇਹਨਾਂ ਨੂੰ ਪੁਖਤਾ ਔਰ ਪੂਰਾ ਇਨਸਾਫ ਦਿਵਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ ਔਰ ਜੋ ਦੇਸ਼ ਵਿੱਚ ਗੈਂਗਸਟਰ ਕਲਚਰ ਜੋ ਪ੍ਰਮੋਟ ਕੀਤਾ ਬੀਜੇਪੀ ਨੇ, ਉਸ ਨੂੰ ਸਾਰੇ ਨੂੰ ਖਤਮ ਕਰਾਂਗੇ। ਔਰ ਜੋ ਕੁਝ ਅਨਿਆਏ ਇਹਨਾਂ ਦੇ ਨਾਲ ਪੰਜਾਬ ਦੀ ਗਵਰਨਮੈਂਟ ਨੇ, ਚਾਹੇ ਇਹਨਾਂ ਦੇ ਨਵ ਪੈਦਾ ਹੋਏ ਬੱਚੇ ਦੇ ਮੁਤਲਕ ਜੋ ਮੈਂਟਲ ਟੌਰਚਰ ਹੋਇਆ, ਚਾਹੇ ਜਿਹੜੀਆਂ ਇੱਥੇ ਇੰਟਰਵਿਊਜ਼ ਦਿੱਤੀਆਂ ਗਈਆਂ ਗੈਂਗਸਟਰਸ ਔਰ ਮੀਤ ਹੇਅਰ ਨੇ, ਮੈਂ ਤੁਹਾਨੂੰ ਸਬੂਤ ਸਮੇਤ ਦਿੱਤਾ ਸੀਗਾ ਕਿ ਇੱਕ ਜੀਵਨ ਜੋਤ ਮਾਨਸਾ ਦਾ ਨੌਜਵਾਨ, ਉਹ ਮੀਤ ਹੇਅਰ ਆਪਣੇ ਕੈਂਪੇਨ 'ਚ ਲੈ ਕੇ ਜਾ ਰਿਹਾ, ਉਸ ਦਾ ਚਲਾਨ ਵਿੱਚ ਨਾਮ ਹੈ, ਹਾਲਾਂਕਿ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ, ਉਸ ਦੀ ਐਲਓਸੀ ਖੋਲੀ ਹੋਈ ਆ। ਮੀਤ ਹੇਅਰ ਆਪਣੇ ਕੈਂਪੇਨ 'ਚ ਜੀਵਨ ਜੋਤ ਨੂੰ ਰੱਖ ਕੇ ਕੀ ਸਾਬਤ ਕਰਨਾ ਚਾਹੁੰਦਾ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਕਾਤਲਾਂ ਦੇ ਹਮਾਇਤੀ ਆ? ਇਸ ਕਰਕੇ ਜੋ ਭਗਵੰਤ ਨੇ ਇਸ 2 ਸਾਲ 'ਚ ਇਹਨਾਂ ਨਾਲ ਅਨਿਆਏ ਕੀਤਾ, ਉਹ ਅਸੀਂ ਲੜਾਈ ਇਨਸਾਫ ਦੀ ਅਖੀਰ ਦੀ ਮੁਕਾਮ ਤੱਕ ਲੈ ਕੇ ਜਾਵਾਂਗੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਦੇ ਨਾਲ ਨਾਲ ਮੈਂ ਇੱਕ ਬਹੁਤ ਇੰਪੋਰਟੈਂਟ ਮੁੱਦਾ ਤੁਹਾਡੇ ਨਾਲ ਸ਼ੇਅਰ ਕਰਦਾ। ਆ ਦੇਖੋ, ਮੇਰੇ ਕੋਲ ਨੋਟੀਫਿਕੇਸ਼ਨ ਹੈ ਪੰਜਾਬ ਦੀ ਲੇਟੈਸਟ, ਮੈਂ ਤੁਹਾਨੂੰ ਦਿਖਾ ਦੂੰਗਾ, ਤੁਸੀਂ ਸਕੈਨ ਕਰਕੇ ਮੀਡੀਆ ਦੇ ਤੁਹਾਡੇ ਗਰੁੱਪ 'ਚ ਵੀ ਪਾ ਦੂੰਗਾ। ਇਹ ਕੀ ਹੈ ਕਿ ਜਿਹੜਾ ਨਹਿਰੀ ਪਾਣੀ ਦਾ ਮਾਮਲਾ ਪਿਛਲੇ ਕਈ ਸਾਲਾਂ ਤੋਂ, ਕੁਝ ਦਹਾਕਿਆਂ ਤੋਂ ਕਿਸੇ ਵੀ ਸਰਕਾਰ ਨੇ ਉਹਦੀ ਰਿਕਵਰੀ ਨਹੀਂ ਸੀ ਕੀਤੀ। ਇਹਨਾਂ ਨੇ, ਆਮ ਆਦਮੀ ਪਾਰਟੀ ਨੇ 14 ਮਈ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਆ, ਜਿਸ ਨਾਲ ਪੰਜਾਬ ਦੇ ਕਿਸਾਨਾਂ ਕੋਲੋਂ 326 ਕਰੋੜ ਰੁਪਈਆ ਰਿਕਵਰ ਕਰਨ ਦਾ ਐਲਾਨ ਕੀਤਾ ਗਿਆ ਹੈ, ਫਰਮਾਨ ਜਾਰੀ ਕੀਤਾ ਗਿਆ ਹੈ। ਇੱਕ ਪਾਸੇ ਕਿਸਾਨ, ਖੇਤ ਮਜ਼ਦੂਰ 1 ਲੱਖ ਕਰੋੜ ਤੋਂ ਜ਼ਿਆਦਾ ਦੇ ਕਰਜ਼ਈ ਹੈ, ਉਹ ਰੋਜ਼ ਮੌਤ ਮਰ ਰਿਹਾ ਹੈ, ਰੋਜ਼ ਆਤਮ ਹੱਤਿਆ ਕਰ ਰਿਹਾ ਹੈ ਔਰ ਇਹਨਾਂ ਨੇ ਕਿਸੇ ਫਸਲ ਦੇ ਉੱਤੇ ਐਮਐਸਪੀ ਦੇ ਨਹੀਂ ਸਕੇ। ਮੂੰਗੀ ਔਰ ਮੱਕੀ ਦੀ ਬੇਈਮਾਨੀ ਵਾਲੀ ਐਮਐਸਪੀ ਇਹਨਾਂ ਦੀ ਫੇਲ ਹੋ ਗਈ ਔਰ ਫਸਲੀ ਚੱਕਰ ਚੋਂ ਪੰਜਾਬ ਨੂੰ ਕੱਢ ਨਹੀਂ ਸਕੇ। ਇਹਨਾਂ ਦੇ ਕੋਲ ਕੋਈ ਰੋਡ ਮੈਪ ਨਹੀਂ ਹੈ ਐਗਰੀਕਲਚਰ ਦਾ, ਕੋਈ ਏਜੰਡਾ ਨਹੀਂ, ਪਰ ਕਿਸਾਨਾਂ ਦੇ ਉੱਤੇ ਹੋਰ ਕੁਚਲਣ ਦਾ 326 ਕਰੋੜ ਰੁਪਏ ਦਾ ਵੇਰਵਾ ਤੁਸੀਂ ਰਿਕਵਰੀ ਦੇਖ ਸਕਦੇ ਹੋ ਜ਼ਿਲ੍ਹਾ ਵਾਰ। ਇਹ notification latest has been issued by ਜਿਹੜਾ ਵਧੀਕ ਡਾਇਰੈਕਟਰ ਹੈ ਅਤੇ ਮੁੱਖ ਇੰਜੀਨੀਅਰ ਹੈੱਡਕੁਆਟਰ ਜਲ ਸਰੋਤ ਵਿਭਾਗ ਪੰਜਾਬ, ਚੰਡੀਗੜ੍ਹ। ਇਸ ਦੀ ਡੇਟ ਤੁਸੀਂ ਪੜ੍ਹ ਸਕਦੇ ਹੋ ਕਿ ਇਹ 14/5/2024 ਨੂੰ ਇਹ ਨੋਟੀਫਿਕੇਸ਼ਨ ਜਾਰੀ। ਇਹਦੇ ਬਾਰੇ ਭਗਵੰਤ ਮਾਨ ਕਲੈਰੀਫਾਈ ਕਰੇ ਕਿ ਤੁਸੀਂ ਕਿਸਾਨਾਂ ਦੀ ਤੇ ਖੇਤ ਮਜ਼ਦੂਰਾਂ ਦੀ ਮਦਦ ਤਾਂ ਕੋਈ ਨਹੀਂ ਕੀਤੀ, ਪਰ ਇਹ ਜਿਹੜਾ ਇੱਕ ਜਿਹੜਾ ਮਾਮਲਾ ਜਿਹੜਾ ਕਿਸਾਨਾਂ ਤੋਂ ਉਸ ਨੂੰ ਰੱਦ ਕੀਤਾ ਗਿਆ ਸੀਗਾ, ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਤੇ ਜੇ ਤੁਸੀਂ ਉਹਦਾ ਫਾਇਦਾ ਨਹੀਂ ਕਰ ਸਕੇ, ਕੋਈ ਫਸਲ ਦੀ ਐਮਐਸਪੀ ਨਹੀਂ ਦੇ ਸਕੇ, ਤੇ ਤੁਹਾਨੂੰ ਇਹ ਅਧਿਕਾਰ ਕਿਹਨੇ ਦਿੱਤਾ ਕਿ 326 ਕਰੋੜ ਦਾ ਤੁਸੀਂ ਬੋਝ ਜਿਹੜਾ ਹੈ ਰਿਕਵਰੀ ਦਾ ਉਹ ਪਾਉਣ ਜਾ ਰਹੇ ਕਿਸਾਨਾਂ ਤੇ? ਇਹਦੇ ਨਾਲ ਇੱਕ ਬਹੁਤ ਇੰਪੋਰਟੈਂਟ ਇਸ਼ੂ ਆ ਕਿ ਜਿਹੜੇ ਕ੍ਰਿਸ਼ਨ ਕੁਮਾਰ ਨੇ, I think he is a competent officer, ਪਰ ਇੱਕ ਉਹਨਾਂ ਨੇ ਨਹਿਰੀ ਪਾਣੀ ਦੇ ਮੁਤਲਕ ਪੰਜਾਬ ਦੇ ਬੜੇ ਗਲਤ ਅੰਕੜੇ ਤਿਆਰ ਕਰਵਾ ਰਹੇ ਨੇ ਧੱਕੇ ਨਾਲ। ਸਾਰੇ ਨਹਿਰੀ ਪਟਵਾਰੀਆਂ ਨੂੰ ਉਹਨਾਂ ਨੇ ਪ੍ਰੈਸ਼ਰ ਪਾ ਕੇ ਜਿਹੜਾ ਰਜਵਾਹਿਆਂ ਵਿੱਚ ਜਾਂ ਜਿਹੜੇ ਆਪਣੇ ਮੋਗੇ ਨੇ ਜਾਂ ਜਿਹੜੇ ਖਾਲ ਨੇ, ਅਸਲ ਜਿਹੜਾ ਇਰੀਗੇਸ਼ਨ ਦਾ ਅਸਲ ਫਿਗਰ ਹੈਗਾ ਕਿ ਉਹ ਪੰਜਾਬ ਦੇ ਵਿੱਚ ਲਗਭਗ 17% ਦੇ ਲਾਗੇ ਇਰੀਗੇਸ਼ਨ ਦਾ ਜਿਹੜੀ ਫੈਸਿਲਿਟੀ ਆ, ਉਹ ਪੰਜਾਬ ਦੇ ਨਹਿਰੀ ਪਾਣੀ ਪਿੰਡਾਂ ਤੱਕ ਪਹੁੰਚ ਰਹੀ, ਜਿਹੜੀ ਅਸਲ ਤੱਥ ਹੈ। ਆ ਸਾਰਾ ਮੇਰੇ ਕੋਲ ਤੱਥ ਜਿਹੜੇ ਨੇ, ਉਹ ਨਹਿਰੀ ਪਟਵਾਰੀਆਂ ਦੇ ਜਿਹੜਾ ਯੂਨੀਅਨ ਹੈ, ਜਿਹਨਾਂ ਦੀ 15 ਤਰੀਕ ਨੂੰ ਇੱਕ ਬੜੀ ਵੱਡੀ ਪ੍ਰੈਸ ਕਾਨਫਰੰਸ ਹੈ, ਸ਼ਾਇਦ ਅੱਜ ਹੀ ਆ, ਬਠਿੰਡੇ ਵਿਖੇ, ਔਰ ਉਹ ਬਗਾਵਤ ਕਰਨ ਤੇ ਉਤਰੇ ਹੋਏ ਨੇ। ਉਹਨਾਂ ਕੋਲੋਂ ਕ੍ਰਿਸ਼ਨ ਕੁਮਾਰ ਫਰਜ਼ੀ ਅੰਕੜੇ ਕਹਿ ਰਿਹਾ ਕਿ ਤੁਸੀਂ ਇਹ ਲਿਖੋ ਕਿ ਸਾਰੇ ਰਜਬਾਹਿਆਂ ਜ਼ਰੀਏ, ਸਾਰੇ ਮੋਗਿਆਂ ਜ਼ਰੀਏ, ਸਾਰੀਆਂ ਖਾਲਾਂ ਜ਼ਰੀਏ ਪੰਜਾਬ ਦੀ 100% ਇਰੀਗੇਸ਼ਨ ਜਿਹੜੀ ਹੈ, ਮੁਕੰਮਲ ਪਾਣੀ ਨਹਿਰੀ ਦਾ ਪੰਜਾਬ ਦੇ ਖੇਤਾਂ ਤੱਕ ਪਹੁੰਚ ਰਿਹਾ ਹੈ। ਇਸ ਦਾ ਸਭ ਤੋਂ ਵੱਡਾ ਖਤਰਾ ਪਤਾ ਕੀ ਹੈ? ਕਿ ਸਾਡਾ ਸੁਪਰੀਮ ਕੋਰਟ ਵਿੱਚ SYL ਦਾ ਕੇਸ ਲੱਗਿਆ ਹੋਇਆ। ਇਹ ਜਿਹੜੇ ਅੰਕੜੇ ਕ੍ਰਿਸ਼ਨ ਕੁਮਾਰ ਧੱਕੇ ਨਾਲ ਕਰਵਾ ਰਿਹਾ ਔਰ ਇਸ ਦਾ ਪ੍ਰਧਾਨ ਇਹਨਾਂ ਦਾ ਯੂਨੀਅਨ ਦਾ ਜਸਕਰਨ ਸਿੰਘ ਗਹਿਰੀ ਬੁੱਟਰ, ਉਸ ਜਦੋਂ ਉਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਤੁਹਾਡੇ ਫਰਜ਼ੀ ਅੰਕੜੇ ਲੋਕਾਂ ਦੀ ਕਚਹਿਰੀ ਵਿੱਚ ਪੇਸ਼ ਨਹੀਂ ਕਰਾਂਗੇ ਜੋ ਤੁਸੀਂ ਸਾਡੇ ਤੋਂ ਕਹਾਉਣਾ ਚਾਹੁੰਦੇ ਹੋ ਇਲੈਕਸ਼ਨਾਂ ਦੇ ਮੱਦੇਨਜ਼ਰ, ਉਹਨੂੰ ਉਸ ਬੰਦੇ ਨੂੰ ਸਸਪੈਂਡ ਕਰਤਾ, ਉਹਨੂੰ ਚਾਰਜ ਸ਼ੀਟ ਕਰਤਾ। ਮੇਰਾ ਖਿਆਲ ਹੈ ਦਰਜਨਾਂ ਸੈਂਕੜੇ ਪਟਵਾਰੀਆਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀਆਂ ਤੇ ਚਾਰਜ ਸ਼ੀਟ ਖੋਲ ਦਿੱਤੇ, ਸਿਰਫ ਇਸ ਕਰਕੇ ਕਿ ਉਹਨਾਂ ਤੇ ਦਬਾਅ ਪਾਇਆ ਜਾਵੇ। ਔਰ ਅਸਲ ਜਿਹੜਾ ਪਾਣੀ ਆ, ਔਰ ਇਹਦਾ ਮੈਂ ਕਹਿ ਰਿਹਾ ਸੀ ਸੁਪਰੀਮ ਕੋਰਟ ਖਤਰਾ ਕੀ ਹੋਵੇਗਾ ਕਿ ਕੱਲ ਨੂੰ ਹਰਿਆਣਾ ਸਰਕਾਰ ਕਹੇਗੀ, probably Krishan Kumar has some dubious agenda. Krishan Kumar ਦੱਸਣਗੇ ਇਹ ਜਿਹੜਾ 17% ਇਰੀਗੇਸ਼ਨ ਜਾ ਰਿਹਾ ਪਾਣੀ ਨਹਿਰੀ ਦਾ, ਤੁਸੀਂ 100% ਕਿਉਂ ਲਿਖਾ ਰਹੇ ਹੋ ਨਹਿਰੀ ਪਟਵਾਰੀਆਂ ਤੋਂ? ਕਿਤੇ ਇਹ ਤਾਂ ਨਹੀਂ ਕਿ ਤੁਸੀਂ ਹਰਿਆਣੇ ਦੀ ਮਦਦ ਕਰਕੇ ਕੱਲ ਨੂੰ ਹਰਿਆਣਾ ਸਰਕਾਰ ਆਣ ਕੇ ਸੁਪਰੀਮ ਕੋਰਟ ਕਹੂਗੀ, ਇੱਕ ਮਿੰਟ ਜੀ, ਕਿ ਤੁਹਾਨੂੰ ਤਾਂ ਹੁਣ ਪਾਣੀ ਤੁਹਾਡੇ ਕੋਲ ਪੂਰਾ ਮੁਕੰਮਲ ਆ। ਆਪਾਂ ਇੱਕ ਪਾਸੇ ਪੰਜਾਬ ਦੇ ਕਹਿੰਦੇ ਕਿ ਸਾਡਾ ਪਾਣੀ ਖੁੱਸ ਗਿਆ, ਸਾਡਾ ਪਾਣੀ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਨੂੰ ਚਲੇ ਗਿਆ। ਇੱਕ ਪਾਸੇ ਅਸੀਂ ਕਹਿੰਦੇ ਕਿ ਨਹਿਰੀ ਪਾਣੀ ਪੰਜਾਬ ਦੇ 100% ਖੇਤਾਂ ਨੂੰ ਇਰੀਗੇਟ ਕਰ ਰਿਹਾ ਵਾ, ਪਾਣੀ ਦੇ ਰਿਹਾ। ਤਾਂ ਫਿਰ ਸੁਪਰੀਮ ਕੋਰਟ ਹਰਿਆਣਾ ਸਰਕਾਰ ਆਵੇਗੀ, ਜੀ ਪੰਜਾਬ ਦਾ ਤਾਂ ਪਾਣੀ ਪੂਰਾ ਜੀ, ਪਾਣੀ ਪੰਜਾਬ ਨੂੰ ਤਾਂ ਪਾਣੀ ਦੀ ਲੋੜ ਨਹੀਂ ਗੀ। ਇਸ ਕਰਕੇ ਬੜਾ ਧੋਖੇ ਧੜੀ ਵਾਲਾ ਡੇਂਜਰਸ ਏਜੰਡਾ ਪ੍ਰੋਬੇਬਲੀ ਜਾਂ ਤਾਂ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਜਾਂ ਰਾਘਵ ਚੱਢੇ ਦੇ ਕਹਿਣ ਤੇ ਜਾਂ ਸੰਦੀਪ ਪਾਠਕ ਦੇ ਕਹਿਣ ਤੇ ਜਿਹੜਾ ਇਹ ਕੁਹਾਇਆ ਜਾ ਰਿਹਾ ਸਰਕਾਰੀ ਨਹਿਰੀ ਵਿਭਾਗ ਪਟਵਾਰੀਆਂ ਕੋਲੋਂ ਧੱਕੇ ਨਾਲ ਕਿ ਅਸੀਂ 100% ਇਰੀਗੇਸ਼ਨ ਹੋ ਰਹੀ ਆ ਰਜਬਾਹਿਆਂ ਥਾਣੀ, ਮੋਗਿਆਂ ਥਾਈ ਔਰ ਖਾਲਾਂ ਥਾਈ ਜ਼ਰੀਏ, ਇਸ ਦਾ ਕਾਂਗਰਸ ਪਾਰਟੀ ਸਖਤ ਵਿਰੋਧ ਕਰਦੀ ਹੈ।
ਕਿ ਕਿੰਨਾ ਪਾਣੀ ਜਿਹੜਾ ਅਸਲ ਵਿੱਚ ਹੈ, ਉਹ ਕਿੰਨਾ ਪਾਣੀ ਖਾਲਾਂ ਦੇ ਰਾਹੀਂ, ਰਜਬਾਹਿਆਂ ਰਾਹੀਂ, ਨਹਿਰਾਂ ਦਾ ਪਾਣੀ ਪੰਜਾਬ ਵਿੱਚ ਜਾ ਰਿਹਾ। ਔਰ ਦੂਸਰੀ ਗੱਲ ਇਹ ਕਿ ਇਹਨਾਂ ਨੇ ਰਕਬਾ ਅਨਕਮਾਂਡ ਘੋਸ਼ਿਤ ਕਰਤਾ। ਇਹ ਕਹਿੰਦੇ ਨੇ ਕਿ ਕਿਉਂਕਿ 6 ਲੱਖ ਏਕੜ ਪੰਜਾਬ ਦਾ ਰਕਬਾ ਲਗਭਗ ਉਹ ਇਸ ਵੇਲੇ ਆਬਾਦੀ ਚ ਆ ਚੁੱਕਾ ਵਾ ਔਰ ਇਸ ਨੂੰ ਕਿਸੇ ਤਰ੍ਹਾਂ ਦੀ ਪਾਣੀ ਦੀ ਲੋੜ ਨਹੀਂ, ਇਸ ਰਕਬੇ ਨੂੰ ਅਨਕਮਾਂਡ ਕੀਤਾ ਜਾਵੇ, ਕਮਾਂਡ ਏਰੀਆ ਚੋਂ ਕੱਢਿਆ ਜਾਵੇ। ਇੱਕ ਪੂਰੀ ਨਹਿਰ ਪੰਜਾਬ ਦੀ, ਇੱਕ ਪੂਰੀ ਨਹਿਰ ਪੰਜਾਬ ਦੀ ਇਹ ਸਾਡੇ ਰਕਬੇ ਤੋਂ ਬਾਹਰ ਕੱਢ ਦੇਣਗੇ ਔਰ ਫਿਰ ਤਾਂ ਹਰਿਆਣੇ ਨੂੰ ਹੋਰ ਮੋਟਿਵ ਮਿਲ ਜਾਏਗਾ। ਇਹਦੇ ਹੁਕਮ ਕਿਉਂ ਕੀਤੇ ਨੇ? ਔਰ ਦੂਸਰਾ, ਇੱਕ ਮਿੰਟ ਜੀ, ਕਿ ਆ ਜਿਹੜਾ ਨਹਿਰੀ ਪਾਣੀ ਤੁਸੀਂ ਜਿਹੜਾ ਨਹਿਰੀ ਪਟਵਾਰੀਆਂ ਤੋਂ ਧੱਕੇ ਨਾਲ ਕੁਹਾ ਰਹੇ ਹੋ ਔਰ 6 ਲੱਖ ਰਕਬਾ ਅਨਕਮਾਂਡ ਕਮਾਂਡ ਏਰੀਆ ਚੋਂ ਕੱਢ ਦਿੱਤਾ, ਕੀ ਇਸ ਨਾਲ ਪੰਜਾਬ ਦਾ ਕੇਸ ਕਮਜ਼ੋਰ ਨਹੀਂ ਹੋਏਗਾ ਸੁਪਰੀਮ ਕੋਰਟ 'ਚ? ਕੱਲ ਨੂੰ ਹਰਿਆਣਾ ਤੇ ਦਿੱਲੀ ਦੀ ਸਰਕਾਰ ਕਹੇਗੀ ਕਿ ਪੰਜਾਬ ਦੇ ਕੋਲ ਤਾਂ ਪਾਣੀ ਬਹੁਤ ਜ਼ਿਆਦਾ ਵਾ ਜੀ, ਇਹਨਾਂ ਨੇ ਤਾਂ ਏਰੀਆ ਅਨਕਮਾਂਡ ਕਰਤਾ, ਇਹਨਾਂ ਕੋਲ ਤਾਂ 100% ਨਹਿਰੀ ਪਾਣੀ ਹੈ। ਇਸ ਕਰਕੇ ਇਹ ਦੋਨਾਂ ਮਸਲਿਆਂ ਦੇ ਉੱਤੇ ਕੇਜਰੀਵਾਲ ਔਰ ਸੰਦੀਪ ਪਾਠਕ, ਰਾਘਵ ਚੱਢਾ ਔਰ ਭਗਵੰਤ ਮਾਨ ਆਪਣਾ ਪੱਖ ਸਾਫ਼ ਕਰਨ, ਨਹੀਂ ਤਾਂ ਮੈਂ ਬੇਨਤੀ ਕਰੂੰਗਾ ਕਿ ਪਟਵਾਰ ਯੂਨੀਅਨ ਸਮੇਤ ਪੰਜਾਬ ਦੇ ਕਿਸਾਨ, ਕਿਉਂਕਿ ਮੈਂ ਖੇਤ ਮਜ਼ਦੂਰ ਔਰ ਕਿਸਾਨ ਵਿੰਗ ਦਾ ਪ੍ਰਧਾਨ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਸਰਕਾਰ ਨੂੰ ਇਸ ਮੁੱਦੇ ਤੇ ਅਸੀਂ ਪ੍ਰੋਟੈਸਟ ਕਰਾਂਗੇ। ਲੋੜ ਪਈ ਚੱਲਦੀ ਇਲੈਕਸ਼ਨ ਵਿੱਚ ਇਹਨਾਂ ਦਾ ਪ੍ਰੋਟੈਸਟ ਕਰਾਂਗੇ। ਮੈਂ ਕਿਸਾਨ ਜਥੇਬੰਦੀਆਂ ਨੂੰ ਕਹੂੰਗਾ ਕਿ ਤੁਸੀਂ ਇਸ ਨੁਕਤੇ ਨੂੰ ਆਪਣੇ ਏਜੰਡੇ ਤੇ ਲੈ ਕੇ ਆਓ ਔਰ ਇਹਨਾਂ ਨੂੰ ਸਵਾਲ ਪੁੱਛੋ ਪਿੰਡਾਂ ਦੇ ਵਿੱਚ ਕਿ ਤੁਸੀਂ ਝੂਠੇ ਅੰਕੜੇ ਨਹਿਰੀ ਪਟਵਾਰੀਆਂ ਦੇ ਜ਼ਰੀਏ ਕਿਉਂ ਕਰਵਾ ਰਹੇ ਹੋ? ਇਹ ਅੱਜ ਦਾ ਇੱਕ ਬਹੁਤ ਅਹਿਮ ਮੁੱਦਾ ਸੀਗਾ। ਇੱਕ ਵਾਰ ਫਿਰ ਮੈਂ ਬਲਕੌਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ, ਜਿਹੜੇ ਕਿ ਸਾਡੇ ਹੋਣਹਾਰ ਵਿਸ਼ਵ ਪੱਧਰੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਪਿਤਾ ਹਨ, ਇਹਨਾਂ ਨੇ ਜੋ ਦੁਖਾਂਤ ਭੋਗਿਆ 2 ਸਾਲ ਤੋਂ, ਗੈਂਗਸਟਰਸ ਨੇ ਕਤਲ ਕੀਤਾ। ਸਭ ਤੋਂ ਪਹਿਲਾਂ ਇਹਨਾਂ ਦੀ ਸਿਕਿਉਰਿਟੀ ਵਿਡਰਾਅ ਕਰਕੇ ਜੋ ਭਗਵੰਤ ਮਾਨ ਦੀ ਸਰਕਾਰ ਨੇ ਨਲਾਇਕੀ ਕੀਤੀ, ਬਲਤੇਜ ਪੰਨੂ ਵਰਗੇ ਨਲਾਇਕ ਪੱਤਰਕਾਰਾਂ ਨੇ ਉਸ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਉੱਤੇ ਸ਼ੇਅਰ ਕੀਤਾ। 24 ਘੰਟਿਆਂ 'ਚ ਇਹਨਾਂ ਦੇ ਪੁੱਤ ਨੂੰ ਗੈਂਗਸਟਰਾਂ ਨੇ ਮਾਰਤਾ। ਜਿਹੜੇ ਗੈਂਗਸਟਰ ਫੜੇ ਗਏ, ਉਹ ਜੇਲ੍ਹਾਂ 'ਚੋਂ ਅੰਦਰ ਟੀਵੀ ਇੰਟਰਵਿਊਜ਼ ਦੇ ਰਹੇ ਨੇ, ਦੇਸ਼ ਦੇ ਟੌਪ ਦੇ ਚੈਨਲਸ ਨੂੰ ਇੰਟਰਵਿਊ ਦਿੱਤੀਆਂ। ਸਾਲ ਹੋ ਗਿਆ, ਕਿਸੇ ਪੰਜਾਬ ਪੁਲਿਸ ਦੇ ਏਡੀਜੀਪੀ ਦੀ ਇਨਕੁਆਇਰੀ ਰਿਪੋਰਟ ਦੱਸੀ ਨਹੀਂ ਕਿ ਉਹ ਇੰਟਰਵਿਊਜ਼ ਕਿਉਂ ਕੀਤੀਆਂ। ਇਹਨਾਂ ਦਾ ਬੱਚਾ ਪੈਦਾ ਹੋਇਆ ਦੂਸਰਾ, ਸ਼ੁਭਦੀਪ ਆਇਆ, ਉਹਦੇ ਤੇ ਮੈਂਟਲ ਟੌਰਚਰ ਕਰਨ ਲਈ ਬੀਜੇਪੀ ਦੀ ਚਿੱਠੀ ਮੰਗਵਾ ਕੇ ਦਿੱਲੀਓਂ ਤੁਰੰਤ ਸਿਵਲ ਸਰਜਨ ਬਠਿੰਡਾ ਦੇ ਉੱਤੇ ਪ੍ਰੈਸ਼ਰ ਪਾ ਕੇ ਕਿ ਕਿਸੇ ਤਰੀਕੇ ਨਾਲ ਇਹ ਬੱਚਾ ਪੈਦਾ ਹੋਣ ਤੋਂ ਵੀ ਰੋਕਿਆ। ਤੁਸੀਂ ਸੁਣਿਆ ਸਾਰਾ ਕੁਝ ਜੋ ਕਹਿਣਾ। ਇਸ ਲਈ ਇਹਨਾਂ ਦੀ ਇਨਸਾਫ ਦੀ ਲੜਾਈ ਬਕਾਇਆ ਆਉਣ ਵਾਲੇ ਸਮੇਂ ਵਿੱਚ ਇੰਡੀਆ ਅਲਾਇੰਸ ਰਾਹੀਂ ਅਸੀਂ ਲੜਾਂਗੇ ਔਰ ਜੋ ਇਹਨਾਂ ਨੇ ਸਾਨੂੰ ਸਪੋਰਟ ਦੇਣ ਦਾ ਫੈਸਲਾ ਕੀਤਾ, ਮੈਂ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ ਦੇ ਸਮੂਹ ਪਰਿਵਾਰ, ਆਪਣੀ ਭੈਣ ਚਰਨ ਕੌਰ ਜੀ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਇਕੱਲਾ ਸੰਗਰੂਰ ਨਹੀਂ, ਬਠਿੰਡਾ ਨਹੀਂ, ਗੁਰਦਾਸਪੁਰ ਨਹੀਂ, ਲੁਧਿਆਣਾ, ਬਲਕਿ ਸਮੂਹ ਪੰਜਾਬ ਦੇ ਸਾਰੇ ਕਾਂਗਰਸ ਕੈਂਡੀਡੇਟਸ ਦਾ ਸਪੋਰਟ ਕੀਤੀ, ਉਹਦੇ ਲਈ ਮੈਂ ਇਹਨਾਂ ਦਾ ਬਹੁਤ ਧੰਨਵਾਦੀ। ਦੂਸਰਾ ਮਸਲਾ ਸੀ ਕਿ ਆ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੰਜਾਬ ਗਵਰਨਮੈਂਟ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਹੈ 14 ਮਈ 2024 ਦੀ। ਇਸ ਦੇ ਤਹਿਤ ਉਹਨਾਂ ਨੇ ਜਿਹੜਾ ਵਾਟਰ ਸੈਸ ਸੀ, ਜਿਹੜਾ ਮਾਮਲਾ ਪਿਛਲੇ ਕੁਝ ਦਹਾਕਿਆਂ ਤੋਂ ਕਿਸੇ ਸਰਕਾਰ ਨੇ ਨਹੀਂ ਰਿਕਵਰ ਕੀਤਾ ਸੀ। ਇਹਨਾਂ ਨੇ 326 ਕਰੋੜ ਰੁਪਈਆ ਰਿਕਵਰ ਕਰਨ ਦੇ ਹੁਕਮ ਦਿੱਤੇ ਨੇ। ਇੱਥੋਂ ਸਾਫ਼ ਹੋ ਗਿਆ ਕਿ ਭਗਵੰਤ ਮਾਨ ਜਿਵੇਂ ਕਿਸਾਨਾਂ ਦੇ ਅੰਦੋਲਨ ਵਿੱਚ ਉਹਨੇ ਬੀਜੇਪੀ ਨੂੰ ਕੁੱਟਣ ਦਿੱਤਾ, ਸ਼ੁਭਦੀਪ ਮਾਰਨ ਦਿੱਤਾ, ਪ੍ਰੀਤਪਾਲ ਡੈਮੇਜ ਹੋਣ ਦਿੱਤਾ, ਲੱਤਾਂ ਬਾਹਾਂ ਤੋੜਤੀਆਂ ਹਰਿਆਣਾ ਪੁਲਿਸ ਨੇ, ਇੱਥੇ ਵੀ ਕੇਂਦਰ ਸਰਕਾਰ ਦੀ ਚਾਲ ਦੇ ਉੱਤੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਅੱਗੇ ਬੋਝ ਪਾਉਣ ਜਾ ਰਿਹਾ। ਔਰ ਇੱਕ ਨਾਲ ਮਸਲਾ ਮੈਂ ਜੋ ਉਠਾਇਆ ਕਿ ਨਹਿਰੀ ਵਿਭਾਗ ਵਿੱਚ ਕ੍ਰਿਸ਼ਨ ਕੁਮਾਰ ਕਿਸੇ ਡਿਊਬੀਅਸ ਹਿਡਨ ਏਜੰਡੇ ਦੇ ਤਹਿਤ ਹਰਿਆਣਾ ਦਿੱਲੀ ਨੂੰ ਫਾਇਦਾ ਦੇਣ ਲਈ ਨਹਿਰੀ ਵਿਭਾਗ ਦੇ ਪਟਵਾਰੀਆਂ ਤੇ ਪ੍ਰੈਸ਼ਰ ਪਾ ਰਹੇ ਨੇ ਕਿ ਤੁਸੀਂ ਝੂਠੇ ਅੰਕੜੇ ਪੇਸ਼ ਕਰੋ। ਅਸਲ ਵਿੱਚ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਖਾਲਿਆਂ ਟੇਲੈਂਡਾਂ ਤੱਕ ਕੇਵਲ 17% ਪਹੁੰਚ ਰਿਹਾ ਹੈ, ਪਰ ਇਹ ਕਹਿ ਰਹੇ ਨੇ ਕਿ ਤੁਸੀਂ ਪਟਵਾਰੀਆਂ ਨੂੰ ਕਿਹਾ ਕਿ ਤੁਸੀਂ ਲਿਖੋ ਕਿ 100% ਪਾਣੀ ਸਾਰਾ ਜਿਹੜਾ ਹੈ ਪੰਜਾਬ ਦਾ ਨਹਿਰਾਂ ਦਾ ਪਾਣੀ ਅਖੀਰ ਤੱਕ ਪਹੁੰਚ ਰਿਹਾ। ਇਸ ਤਰ੍ਹਾਂ ਕਰਨ ਨਾਲ ਖਤਰਾ ਇਹ ਆ ਕਿ ਸਾਡਾ ਕੇਸ ਸੁਪਰੀਮ ਕੋਰਟ ਵਿੱਚ SYL ਦਾ ਬਹੁਤ ਵੀਕ ਹੋਵੇਗਾ। ਕੱਲ ਨੂੰ ਹਰਿਆਣਾ ਤੇ ਦਿੱਲੀ ਸਰਕਾਰ ਕਹੇਗੀ ਕਿ ਇਹ ਤਾਂ ਕਹਿੰਦੇ ਸਾਨੂੰ ਪਾਣੀ ਘਾਟ ਹੈ ਜੀ, ਇਹਨਾਂ ਦਾ ਤਾਂ ਜਿਹੜਾ ਨਹਿਰਾਂ ਦਾ ਪਾਣੀ 100% ਇਰੀਗੇਸ਼ਨ ਵਾਸਤੇ ਕੱਲੇ ਕੱਲੇ ਟੇਲ ਐਂਡ ਤੱਕ ਪਹੁੰਚਿਆ, ਜਦ ਕਿ ਪਹੁੰਚ ਨਹੀਂ ਰਿਹਾ। ਔਰ ਇਹਨਾਂ ਨੇ ਪਟਵਾਰੀਆਂ ਦੇ ਉੱਤੇ ਜ਼ੁਲਮ ਕਰਦਿਆਂ ਜਸਕਰਨ ਸਿੰਘ ਗਹਿਰੀ ਬੁੱਟਰ ਜੋ ਪ੍ਰਧਾਨ ਆ ਉਸ ਤੇ ਪਰਚਾ ਦਰਜ ਕਰਤਾ, ਉਹਨੂੰ ਸਸਪੈਂਡ ਕਰਤਾ, ਉਹਨੂੰ ਚਾਰਜ ਸ਼ੀਟ ਕਰਤਾ, ਦਰਜਨਾਂ ਸੈਂਕੜੇ ਪਟਵਾਰੀਆਂ ਨੂੰ ਟੌਰਚਰ ਕੀਤਾ, ਡਿਪਾਰਟਮੈਂਟਲ ਇਨਕੁਆਇਰੀਆਂ ਖੋਲ੍ਹਤੀਆਂ ਔਰ ਬਾਗਬਾਨੀ ਦਾ ਜਿਹੜਾ ਪਾਣੀ ਦੀ ਕਟੌਤੀ ਕਰਤੀ। ਔਰ ਇਸੇ ਤਰ੍ਹਾਂ ਨਾਲ ਜੋ ਇਹ ਝੂਠ ਬੋਲਿਆ ਜਾ ਰਿਹਾ, ਅੰਕੜੇ ਫਰਜ਼ੀ ਪੇਸ਼ ਕੀਤੇ ਜਾ ਰਹੇ। ਮੈਨੂੰ ਸ਼ੁਬਾ ਵਾ ਕਿ ਕ੍ਰਿਸ਼ਨ ਕੁਮਾਰ ਆਈਦਰ ਦਿੱਲੀ ਦੀ ਗੇਮ ਖੇਡ ਰਿਹਾ ਜਾਂ ਕੇਜਰੀਵਾਲ ਦੀ ਗੇਮ ਖੇਡ ਰਿਹਾ ਜਾਂ ਸੰਦੀਪ ਪਾਠਕ ਦੀ ਜਾਂ ਰਾਘਵ ਚੱਢੇ ਦੀ ਗੇਮ ਖੇਡ ਰਿਹਾ। ਭਗਵੰਤ ਮਾਨ ਨੂੰ ਇਹਨਾਂ ਦੋਨਾਂ ਮੁੱਦਿਆਂ ਦੇ ਉੱਤੇ ਆਪਣਾ ਪੱਖ ਸਾਫ਼ ਕਰਕੇ ਪੰਜਾਬ ਦੇ ਕਿਸਾਨਾਂ ਦੇ ਅੱਗੇ ਸਫਾਈ ਦੇਣੀ ਚਾਹੀਦੀ। ਵਾਟਰ ਟੇਬਲ ਜਿਹੜਾ ਉਹ ਸੰਗਰੂਰ ਔਰ ਬਰਨਾਲੇ ਜ਼ਿਲ੍ਹਿਆਂ ਵਿੱਚ ਜਿਹੜਾ ਡਿਪਲੀਸ਼ਨ ਹੈ, ਜਿਹੜਾ ਪਾਣੀ ਜ਼ਮੀਨ ਦੇ ਥੱਲੇ ਉਹਦੀ ਸਤ੍ਹਾ, ਕਿਉਂਕਿ 14 ਲੱਖ ਟਿਊਬਵੈੱਲ ਨਾਲ ਅਸੀਂ ਪਾਣੀ ਕੱਢ ਰਹੇ ਹਾਂ ਝੋਨੇ ਦੀ ਫਸਲ। ਤੁਹਾਨੂੰ ਪਤਾ ਕਿ 1 ਕਿਲੋ ਚੌਲ ਪੈਦਾ ਕਰਨ ਵਾਸਤੇ 3 ਤੋਂ ਲੈ ਕੇ 4000 ਲੀਟਰ ਪਾਣੀ ਚਾਹੀਦਾ। ਭਗਵੰਤ ਮਾਨ ਨੇ 2 ਸਾਲਾਂ ਵਿੱਚ ਇਹਦੇ ਤੇ ਕੋਈ ਰਾਏ ਨਹੀਂ ਕੀਤੀ ਕਿ ਗਰਾਊਂਡ ਵਾਟਰ ਰੀਚਾਰਜ ਕਿੱਦਾਂ ਕਰਨਾ। ਮੇਰੇ ਕੋਲ ਸਿੰਪਲ ਪ੍ਰਪੋਜ਼ਲ ਜਿਹੜਾ ਕਿ ਮੈਂ ਇਹਨੂੰ ਦੱਸਣਾ ਚਾਹੁੰਦਾ ਸੀ, ਮਿਲਣਾ ਚਾਹੁੰਦਾ ਸੀ, ਲੇਕਿਨ ਮਿਲਿਆ ਨਹੀਂ ਨਫ਼ਰਤ ਦੀ ਭਾਵਨਾ ਦੇ ਨਾਲ। ਮੈਂ ਕਹਿੰਦਾ ਕਿ ਕੇਂਦਰ ਸਰਕਾਰ ਜਿਹੜਾ ਸਾਡਾ CCL limit ਹੈ, ਜਿਹੜਾ ਕਣਕ ਤੇ ਝੋਨਾ ਹਰ ਸਾਲ ਕੇਂਦਰ ਸਰਕਾਰ ਖਰੀਦਦਾ, ਉਹ 75,000 ਕਰੋੜ ਰੁਪਏ ਦੀ CCL limit ਹੈ, ਕੈਸ਼ ਕ੍ਰੈਡਿਟ ਲਿਮਿਟ ਜਿਹੜਾ ਭਾਰਤ ਸਰਕਾਰ ਸਾਨੂੰ ਦਿੰਦਾ, ਉਹਦੇ ਚੋਂ 40,000 ਕਰੋੜ ਰੁਪਏ ਦਾ ਝੋਨਾ ਖਰੀਦਿਆ ਜਾ ਰਿਹਾ। ਮੇਰੀ ਪ੍ਰਪੋਜ਼ਲ ਹੈ ਕਿ ਪਹਿਲੇ ਸਾਲ 20,000 ਕਰੋੜ ਰੁਪਈਆ ਝੋਨੇ ਦੀ ਖਰੀਦ ਦਾ ਪੈਸਾ ਇੱਕ ਸਾਈਡ ਤੇ ਰੱਖ ਕੇ ਕੁਝ ਸਾਉਣੀ ਦੀਆਂ ਫਸਲਾਂ ਆਲਟਰਨੇਟ ਕ੍ਰੌਪਸ ਤੇ MSP ਦਿੱਤੀ ਜਾਵੇ ਝੋਨੇ ਦੇ ਬਰਾਬਰ, ਕਿਉਂਕਿ ਜੱਟਾਂ ਨੇ, ਜ਼ਿਮੀਂਦਾਰਾਂ ਨੇ ਉਦੋਂ ਤੱਕ ਝੋਨਾ ਨਹੀਂ ਛੱਡਣਾ ਜਦ ਤੱਕ ਉਹਨਾਂ ਨੂੰ ਝੋਨੇ ਦੇ ਬਰਾਬਰ ਆਮਦਨ ਨਾ ਹੋਈ 50, 60, 70 ਹਜ਼ਾਰ ਰੁਪਏ ਦੀ, ਜਿਹੜਾ ਕਿ ਅਸੀਂ ਕਹਿੰਦੇ ਕਿ ਉਸੇ CCL limit ਵਿੱਚ ਕੇਂਦਰ ਸਰਕਾਰ ਪੈਸਾ ਨਹੀਂ ਫਾਲਤੂ ਮੰਗਦੇ, ਉਹਦੇ ਪਹਿਲੇ ਸਾਲ 50% ਝੋਨੇ ਦੀ ਬਿਜਾਈ ਘਟਾਵੇ, ਅਗਲੇ ਸਾਲ 25 ਘਟਾਵੇ, ਅਖੀਰ ਵਿੱਚ ਸਾਰਾ ਝੋਨਾ ਖਤਮ ਤੇ ਪਾਣੀ ਦਾ ਵਾਟਰ ਟੇਬਲ ਪੰਜਾਬ ਦਾ ਆਪਣੇ ਆਪ ਰੀਚਾਰਜ ਹੋ ਕੇ ਉੱਪਰ ਆ ਜਾਵੇ।
ਹਲਕਾ ਸੰਗਰੂਰ ਤੋਂ ਇਕੱਲੇ ਤੁਸੀਂ ਨਹੀਂ, ਸਿਮਰਨਜੀਤ ਮਾਨ ਵੀ ਮੀਤ ਹੇਅਰ ਵੀ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਇਨਸਾਫ ਲੈਣ ਨੂੰ ਸਾਰੇ ਸਟੇਜ ਤੋਂ ਬੋਲਦੇ ਨੇ। ਅੱਜ ਤੁਸੀਂ
ਨਹੀਂ, ਮੀਤ ਹੇਰ ਕਿੱਥੋਂ ਬੋਲ ਰਿਹਾ? ਉਹ ਤਾਂ ਜੀਵਨ ਜੋਤ ਮਾਨਸਾ, ਉਹ ਕਹਿੰਦਾ ਜੀ ਖਹਿਰਾ ਸਾਹਿਬ ਨੂੰ ਕੋਈ ਸ਼ੌਂਕ ਹੈ ਸੋਸ਼ਲ ਮੀਡੀਆ ਤੇ। ਮੈਂ ਤਾਂ ਚਲਾਨ ਦੀ ਕਾਪੀ ਨਾਲ ਲਈ ਆ। ਜੀਵਨ ਜੋਤ ਮਾਨਸਾ ਦੀਆਂ ਫੋਟੋਆਂ ਇਹਦੀ ਰਿਸੈਪਸ਼ਨ ਤੇ ਖੜਾ ਵਾ, ਉਹ ਚਲਾਨ ਦੇ ਵਿੱਚ ਉਹਦਾ ਨਾਮ ਆ, ਐਲਓਸੀ, ਉਹ ਬਾਹਰ ਵਿਦੇਸ਼ਾਂ ਵਿੱਚ ਜਾ ਨਹੀਂ ਸਕਦਾ। Not necessary that he has been arrested. He may be arrested tomorrow, he may be arrested 3 ਮਹੀਨੇ ਬਾਅਦ। ਇਹ ਉਹਨਾਂ ਬੰਦਿਆਂ ਨੂੰ ਆਪਣੇ ਨਾਲ ਕੈਂਪੇਨ 'ਚ ਕਿਉਂ ਲੈ ਕੇ ਜਾ ਰਹੇ ਨੇ? ਔਰ ਮੀਤ ਹੇਅਰ ਦੱਸੇ, ਉਹ ਕਦੀ ਇਹਨਾਂ ਦੇ ਘਰ ਚੱਲ ਕੇ ਅਫਸੋਸ ਕਰਨ ਗਿਆ ਚੱਜ ਨਾਲ? ਆ ਜਿਹੜੇ 92 ਬੰਧੂਆ ਮਜ਼ਦੂਰ ਨੇ, ਸਵਾਏ ਕੁੰਵਰ ਵਿਜੇ ਪ੍ਰਤਾਪ ਸਿੰਘ ਤੋਂ ਕੋਈ ਬੋਲਿਆ ਇਹਨਾਂ ਦੇ ਹੱਕ ਵਿੱਚ? ਭਗਵੰਤ ਮਾਨ ਤੋਂ ਟਾਈਮ ਮੰਗਦੇ ਰਹੇ, ਬਾਇੱਜ਼ਤ ਤਰੀਕੇ ਨਾਲ ਟਾਈਮ ਨਹੀਂ ਦਿੰਦਾ। ਜਦੋਂ ਇਹਨਾਂ ਦੇ ਕੋਈ ਘਰ ਆਉਂਦਾ, ਇੱਕ ਛਾਉਣੀ ਬਣਾ ਕੇ ਆਉਂਦਾ, 1000 ਗਨਮੈਨ ਲੈ ਕੇ ਆਉਂਦਾ, 1500 ਗਨਮੈਨ ਲਾ ਦਿੰਦਾ। This is gross injustice. ਇਸ ਕਰਕੇ ਉਹਨਾਂ ਨੇ ਸਿਰਫ ਲਿਪ ਸਰਵਿਸ ਕੀਤੀ ਆ, ਸਿੱਧੂ ਮੂਸੇਵਾਲੇ ਦੇ ਕਤਲ ਦੇ ਉੱਤੇ ਇਨਸਾਫ ਦੇ ਵਿੱਚ ਕੋਈ
ਸਿਮਰਨਜੀਤ ਸਿੰਘ ਮਾਨ ਵੀ ਕਹਿ ਰਹੇ ਨੇ ਜੀ।
ਦੇਖੋ, ਮਾਨ ਸਾਹਿਬ ਨੇ
ਪਿਛਲੀ ਜਿਮਨੀ ਚੋਣ ਵੇਲੇ ਜੀ, ਖਹਿਰਾ ਸਾਹਿਬ, ਪਿਛਲੀ ਜਿਮਨੀ ਚੋਣ ਵੇਲੇ ਸਿਮਰਨਜੀਤ ਸਿੰਘ ਮਾਨ ਨੇ ਵੀ ਦੀਪ ਸਿੱਧੂ ਔਰ ਮੂਸੇਵਾਲਾ ਦੇ ਨਾਮ ਤੇ ਉਹਨੂੰ ਨਾਲ ਜੋੜ ਕੇ
ਇੱਕ ਮਿੰਟ, ਗੱਲ ਤਾਂ ਪੂਰੀ ਕਰ।
ਇੱਕ ਗੱਲ ਮੇਰੀ ਸੁਣੋ ਅੱਛੀ ਤਰ੍ਹਾਂ,
ਤੁਹਾਨੂੰ ਨਹੀਂ ਲੱਗਦਾ ਬਲਕੌਰ ਸਿੰਘ ਸਿੱਧੂ ਨੂੰ ਤੁਸੀਂ ਸਟਾਰ ਕੰਪੇਨ ਦੇ ਤੌਰ ਤੇ ਯੂਜ਼ ਕਰ ਰਹੇ ਹੋ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਮਾਨ ਸਾਹਿਬ ਨੇ ਅਗਰ ਉਹਨਾਂ ਦੀ ਲੜਾਈ ਵਿੱਚ ਹਿੱਸਾ ਪਾਇਆ ਤੇ ਖੈਰੇ ਨੇ ਵੀ ਉਸੇ ਬਰਾਬਰ ਦਾ ਹਿੱਸਾ ਪਾਇਆ। ਜਿਹੜੇ ਵੀ ਇਸ਼ੂਜ਼ ਸਿਮਰਨਜੀਤ ਸਿੰਘ ਮਾਨ ਕਹਿ ਰਹੇ ਨੇ, ਉਹ ਸਾਰੇ ਇਸ਼ੂਜ਼ ਮੈਂ ਵੀ ਰੇਜ਼ ਕੀਤੇ ਨੇ। ਬਲਕੌਰ ਸਿੰਘ ਸਿੱਧੂ ਦਾ ਸਮਝੋ, ਸ਼ੁਭਦੀਪ ਸਿੱਧੂ ਕਾਂਗਰਸ ਦਾ ਮਾਨਸਾ ਦਾ ਕੈਂਡੀਡੇਟ ਸੀਗਾ ਔਰ ਇਸੇ ਕਰਕੇ ਮਾਰਿਆ ਗਿਆ ਕਿਉਂਕਿ ਜਿਹੜਾ 295 ਗੀਤ ਗਾਇਆ ਉਸਨੇ, ਉਹ ਚੁੱਭਿਆ ਆਮ ਆਦਮੀ ਪਾਰਟੀ ਨੂੰ, ਸਿਕਿਉਰਿਟੀ ਵਿਡਰਾਅ ਕੀਤੀ, ਇੱਕ ਸਾਜ਼ਿਸ਼ ਦੇ ਤਹਿਤ ਸਭ ਕੁਝ ਹੋਇਆ, ਇਹਨਾਂ ਦਾ ਨੁਕਸਾਨ ਹੋਇਆ। ਇਹਨਾਂ ਦਾ ਨੁਕਸਾਨ ਦੀ ਭਰਪਾਈ ਇੰਡੀਆ ਅਲਾਇੰਸ ਕਰੇਗਾ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੇ ਕਿਸੇ ਨੇ ਸਾਡੀ ਮਦਦ ਨਹੀਂ। ਸਾਹਿਬ ਨੇ ਰਾਸ਼ਟਰਪਤੀ ਦੀ ਐਮਪੀ ਦੀ ਵੋਟ ਜਿਹੜੀ ਸੀ, ਉਹ ਬੀਜੇਪੀ ਨੂੰ ਪਾਈ ਆ। He also must clarify, does he stand with the BJP alliance or does he stand with the secular forces of this country?
Khaira ਸਾਹਿਬ, ਬਰਨਾਲਾ 'ਚ ਪਰਚੇ ਬਹੁਤ ਦਰਜ ਹੋਏ ਨੇ ਜੀ।
Khaira ਸਾਹਿਬ, ਅੱਜ ਬਰਨਾਲਾ ਬੰਦ ਹੈ, ਅੱਜ ਵਪਾਰੀ ਸੜਕਾਂ ਤੇ
ਹਾਂ,
ਬਰਨਾਲਾ 'ਚ ਪਰਚੇ ਬਹੁਤ ਦਰਜ
ਨੇ, ਅੱਜ ਵਪਾਰੀ ਸੜਕਾਂ ਤੇ, ਬਰਨਾਲਾ ਬੰਦ ਹੈ ਜੀ।
ਮੈਨੂੰ ਨਾ ਕੁਝ ਜਾਣਕਾਰੀ ਮਿਲੀ ਆ, ਮੇਰੀ ਸੁਣੋ, ਕਿ ਇੱਕ ਇਮੀਗ੍ਰੇਸ਼ਨ ਦੇ ਮਸਲੇ ਨੂੰ ਲੈ ਕੇ ਕਿਸਾਨਾਂ ਤੇ ਵਪਾਰੀਆਂ ਵਿੱਚ ਖੜਕੀ ਆ। ਇਹ ਜ਼ਿੰਮੇਵਾਰੀ district administration, state government ਦੀ ਆ ਕਿ ਇਸ ਨੂੰ ਬੈਠ ਕੇ ਐਮੀਕੇਬਲੀ ਰਿਜ਼ੋਲਵ ਕਰਾਉਣ। ਜੋ ਵੀ ਉਹਨਾਂ ਦੀ ਮੰਗ ਹੈਗੀ ਆ ਕਿਸਾਨ ਜਥੇਬੰਦੀਆਂ ਦੀ ਜਾਂ ਜਿਹੜਾ ਪਰਿਵਾਰ ਜਿਹਨਾਂ ਦੀ ਇਮੀਗ੍ਰੇਸ਼ਨ ਹੈਗੀ ਆ, ਉਹਨਾਂ ਦਾ ਬੈਠ ਕੇ ਸਮਝੌਤਾ ਕਰਾਉਣ। ਔਰ ਇਹਦੇ ਚ ਅਸੀਂ ਨਹੀਂ ਚਾਹੁੰਦੇ ਕਿ ਇਹ ਗੱਲ ਹੋਰ ਭੜਕੇ। ਸਾਡੀ ਮੈਰਿਟ ਦੇ ਆਧਾਰ ਦੇ ਉੱਤੇ ਸਾਡੀ ਦੋਨਾਂ ਧਿਰਾਂ ਦੇ ਨਾਲ ਮੈਂ ਕਹਿ ਸਕਦਾ ਕਿ ਸਾਡੀ ਸਹਾਨੁਭੂਤੀ ਆ। ਅਗਰ ਉਹਨਾਂ ਦੇ ਬੱਚੇ ਬਾਹਰ ਗਏ, ਪੈਸੇ ਵੱਧ ਲੱਗੇ, ਉਹ ਪੈਸੇ ਮੰਗਦੇ ਨੇ। ਅਗਰ ਇਹ ਕਹਿੰਦੇ ਕਿ ਅਸੀਂ ਬੱਚਾ ਠੀਕ ਭੇਜ ਦਿੱਤਾ, so it is the duty of the district administration and government to make them reach a amicable solution.